ਅਕਾਲ ਪਿਆਰੇ ਬੱਚੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Azmin Education ਤੇ। mission samrath ਜਿੱਦਾਂ ਅਸੀਂ ਲਗਾਤਾਰ ਸ਼ੀਟਾਂ ਸੋਲਵ ਕਰਦੇ ਆ ਰਹੇ ਹਾਂ, ਇਹ ਤੋਂ ਪਹਿਲਾਂ ਵੀ ਅਸੀਂ ਪੰਜਾਬੀ ਦੀਆਂ ਵਰਕਸ਼ੀਟਾਂ ਅਪਲੋਡ ਕਰ ਚੁੱਕੇ ਹਾਂ। ਮੈਥ ਦੀ ਵਰਕਸ਼ੀਟਾਂ ਜਲਦੀ ਹੀ ਅੱਜ ਸਾਰੀ ਅਪਲੋਡ ਹੋ ਜਾਣਗੀਆਂ। ਉਹਨਾਂ ਵਿੱਚੋਂ ਇੱਕ ਜਿਹੜੀ ਵਰਕਸ਼ੀਟ ਹੋਰ ਅਸੀਂ ਲੈ ਕੇ ਆ ਰਹੇ ਹਾਂ ਛੇਵੀਂ ਤੋਂ ਅੱਠਵੀਂ ਜਮਾਤ ਦੇ mission samrath ਦੀ ਪੰਜਾਬੀ ਦੀ, ਉਹ ਹੈ ਭਾਰ ਚੁੱਕਣ ਵਾਲੀ ਰਾਜਕੁਮਾਰੀ। ਚਲੋ ਸ਼ੁਰੂ ਕਰਦੇ ਹਾਂ। ਰਾਜਕੁਮਾਰੀ ਨੀਲਾ ਚਿੰਤਿਤ ਸੀ। ਸੂਰਿਆ ਚੈਂਪੀਅਨਸ਼ਿਪ, ਉਸ ਦੇ ਰਾਜ ਦਾ ਸਭ ਤੋਂ ਵੱਡਾ ਭਾਰ ਚੁੱਕਣ ਦਾ ਮੁਕਾਬਲਾ, ਬਸ ਇੱਕ ਮਹੀਨਾ ਹੀ ਦੂਰ ਸੀ। ਪਰ ਇੱਕ ਸਮੱਸਿਆ ਸੀ। ਨਿਯਮਾਂ ਦੇ ਅਨੁਸਾਰ ਉਸ ਦਾ ਵਜ਼ਨ ਪਚਵੰਜਾ ਕਿਲੋ ਹੋਣਾ ਚਾਹੀਦਾ ਸੀ ਅਤੇ ਉਸ ਦਾ ਵਜ਼ਨ ਅਜੇ ਵੀ ਦੋ ਕਿਲੋ ਘੱਟ ਸੀ। ਨੀਲਾ ਨੂੰ ਭਾਰ ਚੁੱਕਣਾ ਬਹੁਤ ਪਸੰਦ ਸੀ। ਬਚਪਨ ਵਿੱਚ ਉਹ ਕੁੱਤੇ, ਕੁਰਸੀਆਂ, ਮੇਜ਼, ਅਲਮਾਰੀਆਂ ਤੇ ਇੱਥੋਂ ਤੱਕ ਆਪਣੇ ਪਿਤਾ ਜੀ ਨੂੰ ਵੀ ਚੁੱਕ ਲੈਂਦੀ ਸੀ। ਉਹ ਬਹੁਤ ਮਜ਼ਬੂਤ ਸੀ। ਰਾਣੀ ਨੇ ਉਸ ਨੂੰ ਇੱਕ ਉਬਲਿਆ ਹੋਇਆ ਆਂਡਾ ਦਿੱਤਾ ਅਤੇ ਕਿਹਾ, ਆਂਡੇ ਖਾ, ਤੇਰਾ ਭਾਰ ਪੂਰਾ ਹੋ ਜਾਵੇਗਾ। ਜਿਵੇਂ ਹੀ ਨੀਲਾ ਨੇ ਅੰਡਾ ਖਾਧਾ, ਉਸ ਨੂੰ ਚਾਰ ਸਾਲ ਪਹਿਲਾਂ ਦੀ ਚੈਂਪੀਅਨਸ਼ਿਪ ਯਾਦ ਆ ਗਈ, ਜਿਸ ਨੂੰ ਰਾਜਕੁਮਾਰ ਵਿਕਰਮ ਨੇ ਜਿੱਤਿਆ ਸੀ ਅਤੇ ਹੁਣ ਉਸ ਦੇ ਮਾਪੇ ਚਾਹੁੰਦੇ ਸਨ ਕਿ ਉਹ ਵਿਕਰਮ ਨਾਲ ਵਿਆਹ ਕਰੇ। ਪਰ ਨੀਲਾ ਦੇ ਆਪਣੇ ਸੁਪਨੇ ਸਨ। ਉਹ ਤਾਈਬਰ ਜਾਣਾ ਚਾਹੁੰਦੀ ਸੀ, ਜੋ ਕਿ ਸਭ ਤੋਂ ਵਧੀਆ ਖੇਡ ਸਕੂਲ ਸੀ। ਨੀਲਾ ਨੇ ਸਖਤ ਮਿਹਨਤ ਕੀਤੀ। ਉਹ ਪਹਾੜਾਂ 'ਤੇ ਚੜ੍ਹਦੀ ਅਤੇ ਦੌੜਦੀ, ਨਦੀ ਵਿੱਚ ਤੈਰਦੀ ਅਤੇ ਸਿਹਤਮੰਦ ਭੋਜਨ ਖਾਂਦੀ। ਉਸ ਦੀ ਚਮੜੀ ਸੂਰਜ ਵਾਂਗ ਸੁਨਹਿਰੀ ਹੋ ਗਈ। ਚੈਂਪੀਅਨਸ਼ਿਪ ਤੋਂ ਇੱਕ ਹਫ਼ਤਾ ਪਹਿਲਾਂ ਉਸ ਦਾ ਵਜ਼ਨ ਪਚਵੰਜਾ ਕਿਲੋ ਹੋ ਗਿਆ। ਉਹ ਬਹੁਤ ਖੁਸ਼ ਸੀ। ਚੈਂਪੀਅਨਸ਼ਿਪ ਵਾਲੇ ਦਿਨ ਨੀਲਾ ਤਿਆਰ ਸੀ। ਮੁਕਾਬਲਾ ਬਹੁਤ ਸਖਤ ਸੀ। ਪੀਲੀ ਪੱਗ ਵਾਲਾ ਮੁੰਡਾ, ਤੱਗ ਪਜਾਮੇ ਵਾਲੀ ਕੁੜੀ ਅਤੇ ਰਾਜਕੁਮਾਰ ਵਿਕਰਮ ਵੀ ਸਨ। ਉਹਨਾਂ ਨੇ ਚੱਟਾਨਾਂ, ਲੱਕੜ ਦੇ ਮੁੱਠੇ, ਖਜ਼ਾਨੇ ਦੀਆਂ ਪੇਟੀਆਂ ਅਤੇ ਅਲਮਾਰੀਆਂ ਚੁੱਕੀਆਂ। ਜੱਜਾਂ ਨੇ ਸਭ ਨੂੰ ਧਿਆਨ ਨਾਲ ਦੇਖਿਆ। ਵਿਕਰਮ ਅੱਗੇ ਸੀ, ਪਰ ਨੀਲਾ ਉਸ ਦੇ ਬਿਲਕੁਲ ਪਿੱਛੇ ਸੀ। ਆਖਰੀ ਦੌਰ ਵਿੱਚ ਉਹਨਾਂ ਨੂੰ ਇੱਕ ਪ੍ਰਾਚੀਨ ਲੋਹੇ ਦਾ ਸਿੰਘਾਸਣ ਚੁੱਕਣਾ ਪਿਆ। ਨੀਲਾ ਨੇ ਆਪਣੀ ਸਾਰੀ ਤਾਕਤ ਲਗਾਈ। ਜਦੋਂ ਉਹ ਲਗਭਗ ਹਾਰ ਗਈ ਤਾਂ ਉਸਨੇ ਸੂਰਿਆ ਅਤੇ ਤਾਇਬਰ ਬਾਰੇ ਸੋਚਿਆ। ਲੋਹੇ ਦਾ ਸਿੰਘਾਸਣ ਹਵਾ ਵਿੱਚ ਉੱਠਿਆ। ਅੰਤਿਮ ਅੰਕਾਂ ਦਾ ਐਲਾਨ ਕੀਤਾ ਗਿਆ। ਰਾਜਕੁਮਾਰੀ ਨੀਲਾ ਜਿੱਤ ਗਈ। ਹੁਣ ਤੁਸੀਂ ਇੱਕ ਚੈਂਪੀਅਨ ਦੀ ਪਤਨੀ ਬਣਨ ਦੇ ਯੋਗ ਹੋ, ਰਾਜਾ ਨੇ ਕਿਹਾ। ਨੀਲਾ ਮੁਸਕਰਾਈ ਅਤੇ ਬੋਲੀ, ਨਹੀਂ, ਹੁਣ ਮੈਂ ਇੱਕ ਚੈਂਪੀਅਨ ਹਾਂ। ਇਸ ਤਰ੍ਹਾਂ ਨੀਲਾ ਨੇ ਆਪਣੇ ਸੁਪਨੇ ਨੂੰ ਸਾਕਾਰ ਕੀਤਾ ਅਤੇ ਸਾਬਿਤ ਕਰ ਦਿੱਤਾ ਕਿ ਇੱਕ ਕੁੜੀ ਵੀ ਇੱਕ ਚੈਂਪੀਅਨ ਬਣ ਸਕਦੀ ਹੈ। ਤਾਂ ਬੱਚੋ, ਇਹ ਸੀ ਕਵਿਤਾ, ਸੋਰੀ, ਪਾਠ। ਉਸ ਤੋਂ ਬਾਅਦ ਪਾਠ ਆਧਾਰਿਤ ਕੁਝ ਪ੍ਰਸ਼ਨ ਨੇ, ਚਲੋ ਹੱਲ ਕਰਦੇ ਹਾਂ। ਪਹਿਲਾ ਹੈ, ਖਾਲੀ ਥਾਵਾਂ ਭਰਨੀਆਂ ਨੇ। ਪਹਿਲਾ ਹੈ ਉਸ ਦਾ ਵਜ਼ਨ, ਤੇ ਇੱਥੇ ਆਣਾ ਬੱਚੋ ਬਵੰਜਾ ਕਿਲੋ ਹੋਣਾ ਚਾਹੀਦਾ ਸੀ, ਪਰ ਅਜੇ ਵੀ ਦੋ ਕਿਲੋ ਘੱਟ ਸੀ। ਸੋਰੀ, ਇੱਥੇ ਪਚਵੰਜਾ ਆਣਾ ਹੈ। ਦੇਖੋ, ਠੀਕ ਹੈ, ਤਾਂ ਇੱਥੇ ਪਚਵੰਜਾ ਹੈ, ਮੇਰੇ ਤੇ ਗਲਤੀ ਨਾਲ ਬਵੰਜਾ ਲਿਖ ਹੋ ਗਿਆ, ਤੇ ਇੱਥੇ ਬੱਚੋ ਆਏਗਾ ਪਚਵੰਜਾ। ਨੀਲਾ ਬਚਪਨ ਵਿੱਚ ਕੁਰਸੀਆਂ, ਮੇਜ਼ ਅਤੇ ਅਲਮਾਰੀ ਚੁੱਕਦੀ ਸੀ। ਨੀਲਾ ਤਾਈਪਰ ਜਾਣਾ ਚਾਹੁੰਦੀ ਸੀ, ਜੋ ਕਿ ਇੱਕ ਉੱਤਮ ਖੇਡ ਸਕੂਲ ਸੀ। ਹੇਠ ਦਿੱਤੇ ਵਾਕਾਂ ਨੂੰ ਸਹੀ ਜਾਂ ਗਲਤ ਨਿਸ਼ਾਨ ਲਗਾਓ। ਨੀਲਾ ਦਾ ਵਜ਼ਨ ਸੱਠ ਕਿਲੋ ਸੀ। ਗਲਤ। ਰਾਣੀ ਨੇ ਨੀਲਾ ਨੂੰ ਦੁੱਧ ਪੀਣ ਦੀ ਸਲਾਹ ਦਿੱਤੀ। ਨਹੀਂ, ਆਂਡੇ ਖਾਣ ਦੀ ਸਲਾਹ ਦਿੱਤੀ। ਨੀਲਾ ਤਾਈਬਰ ਖੇਡ ਸਕੂਲ ਜਾਣਾ ਚਾਹੁੰਦੀ ਸੀ। ਬਿਲਕੁਲ ਸਹੀ। ਹੇਠ ਲਿਖੇ ਪ੍ਰਸ਼ਨਾਂ ਦੇ ਇੱਕ ਦੋ ਵਾਕਾਂ ਵਿੱਚ ਉੱਤਰ ਦਿਓ। ਨੀਲਾ ਚਿੰਤਿਤ ਕਿਉਂ ਸੀ? ਅਸੀਂ ਇਹ ਸਾਰੇ ਪ੍ਰਸ਼ਨ ਅੱਗੇ ਕੀਤੇ ਹੋਏ ਨੇ, ਚਲੋ ਕਰਦੇ ਹਾਂ। ਨੀਲਾ ਚਿੰਤਿਤ ਕਿਉਂ ਸੀ? ਤਾਂ ਇਹਦਾ ਉੱਤਰ ਆਏਗਾ, ਨੀਲਾ ਆਪਣੇ ਘੱਟ ਭਾਰ ਪ੍ਰਤੀ ਚਿੰਤਿਤ ਸੀ। ਉਸ ਨੇ ਆਪਣਾ ਵਜ਼ਨ ਵਧਾਉਣ ਲਈ ਕੀ ਕੀਤਾ? ਉਸ ਨੇ ਆਪਣਾ ਵਜ਼ਨ ਵਧਾਉਣ ਲਈ ਸਖਤ ਮਿਹਨਤ ਕੀਤੀ ਅਤੇ ਸਿਹਤਮੰਦ ਭੋਜਨ ਖਾਧਾ। ਮੁਕਾਬਲੇ ਵਿੱਚ ਕਿਹੜੇ ਮੁੱਖ ਵਿਰੋਧੀ ਸਨ? ਤਾਂ ਉੱਤਰ ਹੈ, ਮੁਕਾਬਲੇ ਵਿੱਚ ਨੀਲੀ ਪੱਗ ਵਾਲਾ ਮੁੰਡਾ, ਤੰਗ ਪਜਾਮੇ ਵਾਲੀ ਕੁੜੀ ਅਤੇ ਰਾਜਕੁਮਾਰ ਵਿਕਰਮ ਵਿਰੋਧੀ ਸਨ। ਨੀਲਾ ਨੇ ਆਖਰੀ ਚੇਤਾਵਨੀ ਬਾਰੇ ਕੀ ਸੋਚਿਆ? ਤਾਂ ਉੱਤਰ ਆਵੇਗਾ, ਨੀਲਾ ਨੇ ਸੂਰਿਆ ਅਤੇ ਤਾਈਬਰ ਸਕੂਲ ਬਾਰੇ ਸੋਚਿਆ। ਰਾਜਾ ਨੇ ਜਿੱਤਣ ਤੋਂ ਬਾਅਦ ਕੀ ਕਿਹਾ ਅਤੇ ਨੀਲਾ ਨੇ ਉਸਦਾ ਕੀ ਜਵਾਬ ਦਿੱਤਾ? ਤਾਂ ਉੱਤਰ ਆਵੇਗਾ, ਜਿੱਤਣ ਤੋਂ ਬਾਅਦ ਰਾਜਾ ਨੇ ਕਿਹਾ ਕਿ ਹੁਣ ਤੁਸੀਂ ਇੱਕ ਚੈਂਪੀਅਨ ਦੀ ਪਤਨੀ ਬਣਨ ਦੇ ਕਾਬਿਲ ਹੋ। ਤਾਂ ਨੀਲਾ ਨੇ ਜਵਾਬ ਦਿੱਤਾ ਕਿ ਨਹੀਂ, ਹੁਣ ਉਹ ਖੁਦ ਇੱਕ ਚੈਂਪੀਅਨ ਹੈ। ਅਗਲਾ ਪ੍ਰਸ਼ਨ, ਰਾਜਕੁਮਾਰ ਨੀਲਾ ਨੇ ਆਪਣੇ ਸੁਪਨੇ ਸੱਚ ਕਰਨ ਲਈ ਕੀ ਕੁਝ ਕੀਤਾ? ਤਾਂ ਉੱਤਰ ਹੈ, ਨੀਲਾ ਨੇ ਸਖਤ ਮਿਹਨਤ ਕਰਕੇ ਸਭ ਤੋਂ ਪਹਿਲਾਂ ਆਪਣਾ ਵਜ਼ਨ ਵਧਾਇਆ। ਉਹ ਪਹਾੜਾਂ ਵਿੱਚ ਦੌੜਦੀ, ਨਦੀਆਂ ਵਿੱਚ ਤੈਰਦੀ ਅਤੇ ਹਮੇਸ਼ਾ ਹੀ ਸਿਹਤਮੰਦ ਖਾਣਾ ਖਾਂਦੀ ਸੀ। ਇੱਕ ਕੁੜੀ ਵੀ ਚੈਂਪੀਅਨ ਬਣ ਸਕਦੀ ਹੈ, ਨੀਲਾ ਦੀ ਕਹਾਣੀ ਇਸ ਬਾਤ ਨੂੰ ਕਿਵੇਂ ਸਾਬਿਤ ਕਰਦੀ ਹੈ? ਤਾਂ ਉੱਤਰ ਆਵੇਗਾ, ਪਿਆਰੇ ਬੱਚੋ, ਨੀਲਾ ਆਪਣੀ ਸਖਤ ਮਿਹਨਤ ਕਰਦੇ ਹੋਏ ਸਾਰੇ ਮੁੰਡਿਆਂ ਨੂੰ ਪਛਾੜ ਕੇ ਅਤੇ ਸਫਲ ਹੋ ਕੇ ਚੈਂਪੀਅਨ ਬਣ ਕੇ ਨਿਕਲਦੀ ਹੈ। ਇਸ ਤੋਂ ਸਾਬਿਤ ਹੁੰਦਾ ਹੈ ਕਿ ਲੜਕੀਆਂ ਜਾਂ ਕੁੜੀਆਂ ਚੈਂਪੀਅਨ ਬਣ ਸਕਦੀਆਂ ਹਨ।
ਤੁਸੀਂ ਕੀ ਸੋਚਦੇ ਹੋ, ਨੀਲਾ ਦਾ ਆਪਣੇ ਸੁਪਨੇ ਦੀ ਪੂਰੀ ਤਿਆਰੀ ਕਰਨਾ ਉਸ ਦੇ ਲਈ ਕਿੰਨਾ ਮਹੱਤਵਪੂਰਨ ਸੀ? ਉੱਤਰ ਆਵੇਗਾ ਬੱਚੋ, ਸਖਤ ਮਿਹਨਤ ਅਤੇ ਦ੍ਰਿੜ ਇਰਾਦਿਆਂ ਵਾਲਾ ਵਿਅਕਤੀ ਆਪਣੇ ਸੁਪਨੇ ਨੂੰ ਪੂਰਾ ਕਰ ਲੈਂਦਾ ਹੈ। ਨੀਲਾ ਨੇ ਵੀ ਸਖਤ ਮਿਹਨਤ ਕੀਤੀ ਤੇ ਆਪਣੇ ਵਜ਼ਨ ਨੂੰ ਵਧਾ ਕੇ ਤੇ ਭਾਰ ਵਾਲੇ ਮੁਕਾਬਲੇ ਵਿੱਚ ਜਿੱਤ ਹਾਸਲ ਕੀਤੀ। ਠੀਕ ਹੈ, ਤੇ ਇੱਥੇ ਤੱਕ ਦੇ ਸਾਡੇ ਪ੍ਰਸ਼ਨ ਬੱਚੋ ਪੂਰੇ ਹੋ ਗਏ ਨੇ। ਅੱਗੇ ਹੈ ਵਿਆਕਰਣ ਆਧਾਰਿਤ ਪ੍ਰਸ਼ਨ। ਨੀਲਾ ਨੂੰ ਭਾਰ ਚੁੱਕਣਾ ਬਹੁਤ ਪਸੰਦ ਸੀ। ਵਾਕ ਵਿੱਚ ਨਾਮ ਚੁਣੋ ਤੇ ਇੱਥੇ ਨਾਮ ਆਏਗਾ ਨੀਲਾ, ਤੇ ਤੁਹਾਡਾ ਆਨਸਰ ਆਵੇਗਾ ਨੀਲਾ। ਪਹਾੜ, ਨਦੀ, ਅਲਮਾਰੀ, ਭੋਜਨ, ਇਹਨਾਂ ਵਿੱਚੋਂ ਵਸਤੂਵਾਚਕ ਨਾਮ ਕਿਹੜਾ ਹੈ? ਇਹਨਾਂ ਵਿੱਚ ਪਹਾੜ, ਨਦੀ, ਅਲਮਾਰੀ ਤੇ ਭੋਜਨ, ਇਹ ਸਾਰੇ ਵਸਤੂਵਾਚਕ ਨਾਮ ਨੇ। ਨੀਲਾ ਨੇ ਆਪਣੀ ਸਾਰੀ ਤਾਕਤ ਲਗਾਈ। ਵਾਕ ਵਿੱਚ ਕਿਰਿਆ ਸ਼ਬਦ ਚੁਣੋ ਤੇ ਇੱਥੇ ਕਿਰਿਆ ਸ਼ਬਦ ਹੈ ਲਗਾਈ। ਨੀਲਾ ਮੁਕਾਬਲੇ ਵਿੱਚ ਜਿੱਤ ਗਈ। ਵਾਕ ਨੂੰ ਭਵਿੱਖਤ ਕਾਲ ਵਿੱਚ ਬਦਲ ਕੇ ਲਿਖੋ। ਤਾਂ ਉੱਥੇ ਹੈਗਾ ਨੀਲਾ ਆਪਣੇ ਮੁਕਾਬਲੇ ਵਿੱਚ ਜਿੱਤ ਜਾਵੇਗੀ, ਤੇ ਇਹਦੀ ਜਗ੍ਹਾ ਆਵੇਗਾ ਜਾਵੇਗੀ। ਉਸ ਦੀ ਚਮੜੀ ਸੂਰਜ ਵਾਂਗ ਸੁਨਹਿਰੀ ਹੋ ਗਈ। ਵਾਕ ਵਿੱਚ ਵਿਸ਼ੇਸ਼ਣ ਸ਼ਬਦ ਚੁਣੋ ਤਾਂ ਵਿਸ਼ੇਸ਼ਣ ਆਵੇਗਾ ਸੁਨਹਿਰੀ। ਚਮਕਣਾ ਦਾ ਸਮਾਨਾਰਥਕ ਸ਼ਬਦ ਲਿਖੋ। ਤਾਂ ਬੱਚੋ, ਚਮਕਣੇ ਦਾ ਸਮਾਨਾਰਥਕ ਸ਼ਬਦ ਹੁੰਦਾ ਹੈ ਲਿਸ਼ਕਣਾ। ਹਾਰ ਦਾ ਵਿਰੋਧੀ ਸ਼ਬਦ ਲਿਖੋ। ਤਾਂ ਹਾਰ ਦਾ ਵਿਰੋਧੀ ਸ਼ਬਦ ਹੁੰਦਾ ਮੇਰੇ ਪਿਆਰੇ ਬੱਚੋ ਜਿੱਤ। ਤਾਂ ਇਹ ਸੀ ਤੁਹਾਡੀ ਕਹਾਣੀ ਭਾਰ ਚੁੱਕਣ ਵਾਲੀ ਰਾਜਕੁਮਾਰੀ। ਸਾਡੇ ਚੈਨਲ ਨੂੰ ਜੇ ਤੁਸੀਂ ਨਵੇਂ ਹੋ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਕੋਈ ਸਪੈਸ਼ਲ ਚਾਹੁੰਦੇ ਹੋ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਜੀਂਦੇ ਵਸਦੇ ਰਹੋ। God bless you.